ਬੇਸ਼ੱਕ ਉਹ ਕਸ਼ਮੀਰ ਦੇ ਇੱਕ ਇਲਾਕੇ ਦੀ ਘਟਨਾ ਸੀ, ਪਰ ਪੂਰੇ ਦੇਸ਼ ਨਾਲ ਜੁੜੀ ਹੈ, ਇੱਥੋਂ ਤੱਕ ਕਿ ਦੁਨੀਆ ਨਾਲ ਜੁੜੀ ਹੈ, ਕਿਉਂਕਿ ਦੁਨੀਆ ਬੋਲੀ ਹੈ ਇਸ ਮਸਲੇ ਤੇ। ਪਰ ਉਹਦਾ ਅਸਰ ਪੰਜਾਬ 'ਚ ਹੁਣ ਕਿਹੜੇ ਢੰਗ ਨਾਲ ਵੇਖਣ ਨੂੰ ਮਿਲ ਰਿਹਾ? ਕਿਉਂਕਿ ਪੰਜਾਬ ਬਾਰਡਰ ਸਟੇਟ ਹੋਣ ਕਰਕੇ ਜਦੋਂ ਜਦੋਂ ਵੀ ਤਣਾਅਪੂਰਨ ਸਥਿਤੀ ਬਣਦੀ ਹੈ, ਪੰਜਾਬ ਦੇ ਬਾਰਡਰ ਦੇ ਪਿੰਡਾਂ ਨੂੰ, ਪੰਜ ਛੇ ਜ਼ਿਲ੍ਹਿਆਂ ਨੂੰ ਕਾਫੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ, ਖਾਸ ਕਰਕੇ ਜਿਹੜੇ ਬਿਲਕੁਲ ਜ਼ੀਰੋ ਲਾਈਨ ਤੇ ਬੈਠੇ ਹੈ।
ਸੰਦੀਪ, ਅਸਲ ਦੇ ਵਿੱਚ ਪੰਜਾਬ ਦੇ ਸਰਹੱਦੀ ਜ਼ਿਲ੍ਹਿਆਂ ਦਾ ਨਹੀਂ ਮਸਲਾ ਹੁਣ, ਮਸਲਾ ਹੈ ਕਿ ਪੰਜਾਬ ਹਰ ਵਾਰ ਨੁਕਸਾਨ ਝੱਲਦਾ। ਅਸੀਂ ਸੰਤਾਲੀ 'ਚ ਨੁਕਸਾਨ ਝੱਲਿਆ, ਅਸੀਂ ਪੈਂਹਠ 'ਚ ਝੱਲਿਆ, ਅਸੀਂ ਇਕਹੱਤਰ ਦੇ ਵਿੱਚ ਝੱਲਿਆ, ਅਸੀਂ ਕਾਰਗਿਲ ਵੇਲੇ ਝੱਲਿਆ। ਹੁਣ ਫਿਰ ਸਾਡੇ ਤੇ ਖਤਰਾ ਮੰਡਰਾਇਆ ਹੋਇਆ ਕਿ ਜੇ ਦੋਨਾਂ ਮੁਲਕਾਂ ਦੇ ਵਿੱਚ ਜਿਹੜੀ ਲੜਾਈ ਲੱਗ ਗਈ ਤੇ ਸਭ ਤੋਂ ਜ਼ਿਆਦਾ ਨੁਕਸਾਨ ਚੜ੍ਹਦੇ ਪੰਜਾਬ ਦਾ ਹੋਣਾ। ਤੇ ਚੜ੍ਹਦੇ ਪੰਜਾਬ ਨੇ ਪਹਿਲਾਂ ਹੀ ਬੜੀਆਂ ਮਾਰਾਂ ਖਾਧੀਆਂ ਨੇ ਦੋਨਾਂ ਦੇਸ਼ਾਂ ਦੇ ਕਰਕੇ, ਨੁਕਸਾਨ ਬਹੁਤ ਹੋਇਆ। ਠੀਕ ਹੈ ਕਿ ਸਾਡਾ ਜਿਹੜਾ ਦੁਸ਼ਮਣ ਦੇਸ਼ ਆ, ਸਾਨੂੰ ਉਸ ਤੋਂ ਸੁਚੇਤ ਰਹਿਣ ਦੀ ਲੋੜ ਆ, ਪਰ ਇਹ ਜਿਹੜੀ ਘਟਨਾ ਵਾਪਰੀ ਆ ਬੜੀ ਮੰਦਭਾਗੀ ਨਹੀਂ ਵਾਪਰੀ, ਜਿੰਨੀ ਨਿੰਦਾ ਕੀਤੀ ਜਾਣੀ ਕਰਨੀ ਚਾਹੀਦੀ ਹੈ। ਪਰ ਗੋਲੀ ਕਦੀ ਹੱਲ ਨਹੀਂ, ਲੜਾਈ ਕਦੀ ਹੱਲ ਨਹੀਂ ਹੈ, ਜੰਗ ਕਦੀ ਹੱਲ ਨਹੀਂ ਹੈ, ਫਿਰ ਤੁਹਾਨੂੰ ਟੇਬਲ 'ਤੇ ਬੈਠਣਾ ਪੈਣਾ ਹੈਗਾ। ਉਹਦੇ ਨਾਲ ਕਿੰਨਾ ਆਰਥਿਕ ਤੌਰ 'ਤੇ ਨੁਕਸਾਨ ਹੋ ਹੋਊਗਾ, ਕਿੰਨਾ ਜਾਨੀ ਤੌਰ 'ਤੇ ਨੁਕਸਾਨ ਹੋਊਗਾ। ਪੰਜਾਬ ਨੂੰ ਛੱਡ ਕੇ ਬਾਕੀ ਜਿਹੜੇ ਕਸ਼ਮੀਰ ਵੀ ਵਿੱਚ ਪਾ ਲਓ, ਬਾਕੀ ਜਿਹੜੇ ਛੱਬੀ ਸਟੇਟ ਨੇ, ਉਹਨਾਂ ਨੂੰ ਸੰਤਾਲੀ ਦਾ ਕੀ ਪਤਾ, ਉਹਨਾਂ ਨੂੰ ਪੈਂਹਠ ਦਾ ਕੀ ਪਤਾ, ਉਹਨਾਂ ਨੂੰ ਇਕਹੱਤਰ ਦਾ ਕੀ ਪਤਾ, ਉਹਨਾਂ ਨੂੰ ਕਾਰਗਲ ਕਾਰਗਿਲ ਦਾ ਕੀ ਪਤਾ ਨਾ। ਉਹਦੇ ਅੰਮ੍ਰਿਤਸਰ ਆ ਕੇ ਰਿਟਰੀਟ ਸਰਮਨੀ ਦੇ ਆ ਕੇ ਜਿੰਦਾਬਾਦ ਮੁਰਦਾਬਾਦ ਦੇ ਨਾਅਰੇ ਲਾ ਸਕਦੇ, ਹੋਰ ਤਾਂ ਉਹਨਾਂ ਨੂੰ ਕੋਈ। ਕਿੰਨੀ ਬੇਸ਼ਰਮੀ ਵਾਲੀ ਗੱਲ ਸੀ ਕਿ ਸਾਡੇ ਛੱਬੀ ਭਾਰਤੀ ਮਾਰੇ ਗਏ, ਅੱਤਵਾਦੀਆਂ ਨੇ ਮਾਰਤੇ ਜੰਮੂ ਕਸ਼ਮੀਰ ਦੇ ਵਿੱਚ, ਤੇ ਰਿਟਰੀਟ ਸਰਮਨੀ ਦੇ ਨਾਲ ਜਿਹੜੇ ਪੰਜਾਬ ਨੂੰ ਛੱਡ ਕੇ ਬਾਹਰਲੇ ਸਟੇਟਾਂ ਤੋਂ ਜਿਹੜੇ ਲੋਕ ਆ ਰਹੇ ਉਹ ਨੱਚ ਰਹੇ ਸੀ। ਕਿੰਨੀ ਸ਼ਰਮ ਵਾਲੀ ਗੱਲ ਆ। ਉਹ ਰਿਟਰੀਟ ਸਰਮਨੀ ਕਿਉਂ ਨਹੀਂ ਬੰਦ ਹੋਈ? ਇੱਕ ਪਾਸੇ ਦੂਰੀ ਤਰ੍ਹਾਂ ਦੇ ਜਿਹੜੇ ਲੋਕ ਨੇ, ਹੁਣ ਠੀਕ ਹੈ ਕਿ ਅੱਤਵਾਦੀਆਂ ਦਾ ਧਰਮ ਕੋਈ ਨਹੀਂ ਹੁੰਦਾ, ਪਰ ਜੇ ਮੰਨ ਲਈਏ ਕਿ ਉਹ ਮੁਸਲਮਾਨ ਸੀ, ਠੀਕ ਹੈ, ਤੇ ਹੁਣ ਇੰਡੀਆ ਦੇ ਵਿੱਚ ਕਈ ਮੁਸਲਮਾਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਅੰਬਾਲਾ ਦੇ ਇੱਕ ਏਰੀਆ ਦੇ ਵਿੱਚ ਇੱਕ ਵਿਚਾਰੇ ਮੁਸਲਮ ਦੀ ਜਿਹੜੀ ਆ ਉਹ ਦੁਕਾਨ ਹੀ ਸਾੜ ਦਿੱਤੀ, ਅੱਗ ਲਾ ਦਿੱਤੀ ਹੈਗੀ ਹੈ, ਤੇ ਬੀਜੇਪੀ ਸਰਕਾਰ ਉੱਥੇ ਮੂਕ ਦਰਸ਼ਕ ਬਣ ਕੇ ਬੈਠੀ ਰਹੀ ਹੈ। ਜਿਹੜਾ ਇੱਥੇ ਇੰਡੀਆ ਦੇ ਵਿੱਚ ਮੁਸਲਮ ਭਾਈਚਾਰਾ ਵਸਦਾ, ਉਹਦਾ ਕੀ ਕਸੂਰ ਆ? ਉਹ ਤੇ ਇੰਡੀਅਨ ਆ ਨਾ, ਉਹ ਇੰਡੀਆ ਦਾ, ਔਰ ਜਿਨ੍ਹਾਂ ਨੇ ਉੱਥੇ ਬਚਾਇਆ ਉਹ ਵੀ ਮੁਸਲਮ ਸੀ। ਅੱਤਵਾਦੀ ਜਿਹੜੀ ਆ, ਜਿਹੜੇ ਅੱਤਵਾਦੀ, ਉਹਨਾਂ ਦਾ ਕੋਈ ਧਰਮ ਨਹੀਂ ਆ, ਪਰ ਸਾਨੂੰ ਇਨਸਾਨੀਅਤ ਤੋਂ ਵੱਡਾ ਕੋਈ ਧਰਮ ਨਹੀਂ ਹੈਗਾ। ਅਸੀਂ ਇਨਸਾਨੀਅਤ ਹੀ ਖਤਮ ਕਰ ਰਹੇ ਹੈਗੇ ਨੇ। ਔਰ ਖਾਸ ਕਰਕੇ ਬੀਜੇਪੀ ਦੇ ਨਾਲ ਜਿੰਨੇ ਵੀ ਰਿਲੇਟਡ ਜਿਹੜੇ ਵਿੰਗ ਨੇ ਉਹਨਾਂ ਦੇ ਜਥੇਬੰਦੀਆਂ, ਉਹਨਾਂ ਨੂੰ ਉਹ ਹੱਲਾਸ਼ੇਰੀ ਦਿੱਤੀ ਜਾ ਰਹੀ, ਉਹ ਨਹੀਂ ਦੇਣੀ ਚਾਹੀਦੀ ਹੈਗੀ। ਇੰਡੀਆ ਦਾ ਮਾਹੌਲ ਵਿਗੜ ਜਾਊ। ਸਾਡੀ ਲੜਾਈ ਪਾਕਿਸਤਾਨ ਦੇ ਨਾਲ ਆ, ਸਾਡੀ ਆਪਸੀ ਨਹੀਂ ਲੜਾਈ ਹੈਗੀ। ਇੱਥੇ ਤੇ ਇਹਨਾਂ ਨੇ ਹਿੰਦੂ ਸਿੱਖ ਮੁਸਲਮਾਨ ਈਸਾਈ ਆਪਸ 'ਚ ਨਾ ਲੜਨ, ਤੇ ਕੁਝ ਅਜਿਹੇ ਫਿਰਕੇ ਨੇ, ਕੁਝ ਅਜਿਹੇ ਧਾਰਮਿਕ ਲੀਡਰ ਨੇ, ਉਹ ਭੜਕਾ ਰਹੇ ਨੇ।
ਲੜਨਾ ਵਾ ਤੇ ਉਹਨਾਂ ਨਾਲ ਲੜੋ, ਪਰ ਸਵਾਲ ਹੈ ਕਿ ਉੱਥੇ ਵੀ ਲੜ ਕੇ ਨੁਕਸਾਨ ਕਿਹਦਾ ਹੋਊਗਾ? ਇੰਡੀਆ ਦਾ ਨੁਕਸਾਨ, ਉਹਨਾਂ ਦਾ ਵੀ ਨੁਕਸਾਨ ਹੋਊਗਾ। ਉਹ ਤਾਂ ਪਹਿਲਾਂ ਹੀ ਮਰਿਆ ਹੋਇਆ ਕੰਟਰੀ ਆ, ਤੇ ਮਰੇ ਬੰਦੇ ਨੂੰ ਆਪਣੇ ਗਲ ਪਾਉਣ ਦੀ ਕੀ ਜ਼ਰੂਰਤ ਆ ਨਾ? ਔਰ ਸਭ ਤੋਂ ਵੱਡਾ ਸਵਾਲ ਇਹ ਆ ਕਿ ਆ ਹੁਣ ਜਿਹੜਾ ਪੰਜਾਬ ਦੇ ਜਿਹੜੇ ਪਿੰਡਾਂ ਨੂੰ ਡਰ ਖੌਫ ਆ ਕਿ ਸਰਹੱਦ ਦੇ ਕਿਸਾਨਾਂ ਨੂੰ ਕਹਿ ਦਿੱਤਾ ਹੈਗਾ ਕਿ ਦੋ ਦਿਨਾਂ ਦੇ ਵਿੱਚ ਵਿੱਚ ਕਣਕ ਵੱਢ ਲਓ ਤੇ ਉਸ ਤੋਂ ਬਾਅਦ ਅਸੀਂ ਗੇਟ ਬੰਦ ਕਰ ਦੇਣੇ। ਆਰਥਿਕ ਤੌਰ ਤੇ ਪੰਜਾਬ ਦਾ ਬੜਾ ਨੁਕਸਾਨ ਹੋਊਗਾ, ਜਾਨੀ ਤੌਰ ਤੇ ਤਾਂ ਹੋਊਗਾ, ਆਰਥਿਕ ਤੌਰ ਤੇ ਵੀ ਨੁਕਸਾਨ ਹੋਊਗਾ। ਇਹ ਸਾਰੇ ਪਹਿਲੂਆਂ ਨੂੰ ਧਿਆਨ ਵਿੱਚ ਰੱਖਦੇ ਹੋਏ ਹੀ ਜਿਹੜਾ ਸਾਨੂੰ ਗੱਲ ਕਰਨੀ ਪਏਗੀ। ਦੋਨੇ ਮੁਲਕ ਯੁੱਧ ਵਾਲੇ ਵੱਧ ਰਹੇ ਨੇ ਔਰ ਦੋਨਾਂ ਦਾ ਨੁਕਸਾਨ ਹੋਊਗਾ। ਹੁਣ ਸਵਾਲ ਹੈ ਕਿ ਇਸ ਮਸਲੇ ਦੇ ਵਿੱਚ ਤੁਹਾਡੀ ਜਿਹੜੀ ਵਿਦੇਸ਼ੀ ਕੂਟਨੀਤਿਕ ਨੀਤੀ ਆ, ਉਹਦੇ ਜਿਹੜੇ ਜ਼ਰੀਏ ਜਿਹੜਾ ਵਾ ਉਹਨੂੰ ਧਿਆਨ ਵਿੱਚ ਰੱਖਦੇ ਹੋਏ ਜਿਹੜਾ ਤੁਹਾਨੂੰ ਲੜਾਈ ਅੱਗੇ ਕਰਨੀ ਪਊਗੀ। ਦੁਨੀਆ ਦੇ ਕਈ ਮੁਲਕਾਂ ਵਿੱਚ ਲੜਾਈ ਹੋ ਰਹੀ ਆ ਤੇ ਕੀ ਨੁਕਸਾਨ ਕਿੰਨਾ, ਕੀ ਕੋਈ ਜਿੱਤਿਆ, ਕਿੰਨਾ ਜਾਨੀ ਨੁਕਸਾਨ ਹੋਇਆ, ਨਿੱਕੇ ਨਿੱਕੇ ਬੱਚੇ ਮਾਰੇ ਜਾਂਦੇ ਨੇ, ਇੰਨੀ ਇਨਸਾਨ ਮਾਰਿਆ ਜਾ ਰਿਹਾ ਹੈਗਾ। ਤੇ ਇਹ ਮੈਨੂੰ ਲੱਗਦਾ ਕਿ ਇਸ ਚੀਜ਼ ਤੋਂ ਸਰਕਾਰਾਂ ਨੂੰ ਬਚਣਾ ਚਾਹੀਦਾ ਹੈਗਾ। ਔਰ ਪਾਕਿਸਤਾਨ ਨੂੰ, ਕਿਉਂਕਿ ਪੂਰੀ ਦੁਨੀਆ ਕਹਿੰਦੇ ਕਿ ਅੱਤਵਾਦੀ ਪੈਦਾ ਕਰ ਰਹੇ, ਅੱਤਵਾਦੀ ਕਹਿੰਦੇ, ਉੱਥੋਂ ਦੀ ਸਰਕਾਰ ਨੂੰ ਚਾਹੀਦਾ ਹੈਗਾ ਕਿ ਅੱਤਵਾਦ ਤੇ ਕੰਟਰੋਲ ਕਰੇ। ਜਿੰਨਾ ਚਿਰ ਉੱਥੇ ਅੱਤਵਾਦ ਦੇ ਕੰਟਰੋਲ ਨਹੀਂ ਹੈਗਾ, ਪਾਕਿਸਤਾਨ ਦਾ ਜਿਹੜਾ ਅਜਿਹੇ ਦਿਨ ਆ ਜਾਣਗੇ ਉਹ ਨਕਸ਼ਾ ਹੀ ਨਕਸ਼ੇ ਤੋਂ ਹੀ ਉੱਡ ਜਾਊਗਾ। ਇਸ ਕਰਕੇ ਉਹ ਪਾਕਿਸਤਾਨ ਨਵੀਆਂ ਨਵੀਆਂ ਜਿਹੜੀਆਂ ਵਾ ਉਹ ਚਾਲਾਂ ਵੀ ਚੱਲਦਾ ਹੈਗਾ ਕਿ ਜਿਵੇਂ ਪੰਜਾ ਇੰਡੀਆ ਨੇ ਕਹਿ ਦਿੱਤਾ, ਆਪਣੀ ਗੌਰਮੈਂਟ ਨੇ ਕਹਿ ਦਿੱਤਾ ਕਿ ਜਿੰਨੇ ਵੀ ਇਸ ਟਾਈਮ ਵੀਜ਼ੇ ਲੈ ਕੇ ਪਾਕਿਸਤਾਨੀ ਉਹ ਅੜਤਾਲੀ ਘੰਟੇ 'ਚ ਚਲੇ ਜਾਣਾ ਨਾ। ਉਹਨਾਂ ਨੇ ਕੀ ਕਹਿ ਦਿੱਤਾ ਕਿ ਚਲੇ ਜਾਣ, ਲੇਕਿਨ ਜਿਹੜਾ ਵਾ ਸਿੱਖ ਭਾਈਚਾਰੇ ਦੇ ਜਿਹੜੇ ਸ਼ਰਧਾਲੂ ਇੱਥੇ ਰਹਿ ਜਾਣ। ਹੁਣ ਜਿਹੜਾ ਵੀ ਸਿੱਖ ਆ ਉਹ ਤਾਂ ਇੰਡੀਅਨ ਆ, ਸਿੱਖਾਂ ਨੂੰ ਉੱਥੇ ਰੱਖਣ ਦੀ ਜਿਹੜੀ ਆਗਿਆ ਦਿੱਤੀ, ਕੀ ਉਹ ਸਿੱਖ ਭਾਈਚਾਰੇ ਨੂੰ ਗੁੰਮਰਾਹ ਕਰ ਰਹੇ ਨੇ ਜਾਂ ਭੜਕਾ ਰਹੇ ਨੇ? ਉਹ ਇੱਕ ਆਪਣੇ ਆਪ 'ਚ ਇੱਕ ਵੱਡਾ ਸਵਾਲ। ਠੀਕ ਹੈ ਕਿ ਜਦੋਂ ਸਿੱਖ ਜਾਂਦੇ ਨੇ ਉਹ ਕਾਫੀ ਆਪਣੇ ਆਪ ਨੂੰ ਉੱਥੇ, ਕਿਉਂਕਿ ਸਿੱਖਾਂ ਦਾ ਉੱਥੇ ਬਹੁਤ ਕੁਝ ਰਹਿ ਗਿਆ, ਇਤਿਹਾਸ ਰਹਿ ਗਿਆ ਵਾ, ਗੁਰਦੁਆਰੇ ਰਹਿ ਗਏ ਨੇ, ਗੁਰਧਾਮ ਰਹਿ ਗਏ ਨੇ, ਸਾਰਾ ਕੁਛ ਸਾਡਾ ਉੱਥੇ ਰਹਿ ਗਿਆ। ਸਿੱਖ ਜਿਹੜਾ ਵਾ ਜਜ਼ਬਾਤੀ ਹੋ ਕੇ ਕਹਿੰਦਾ ਕਿ ਲਾਹੌਰ ਜਾਂ ਪਾਕਿਸਤਾਨ ਬਹੁਤ ਇੱਜ਼ਤ ਕਰਦਾ, ਪਰ ਨਾਲ ਦੀ ਨਾਲ ਉਹਨਾਂ ਦਾ ਇੱਕ ਏਜੰਡਾ ਵੀ ਆ, ਉਹਨੂੰ ਲੈ ਕੇ ਵੀ ਤੇ ਸਿੱਖ ਕੌਮ ਨੂੰ ਬਚਣਾ ਚਾਹੀਦਾ। ਔਰ ਹੁਣ ਉਹਨਾਂ ਨੂੰ ਕਹਿੰਦੇ ਕਿ ਤੁਸੀਂ ਰੁਕ ਜਾਓ, ਮਤਲਬ ਉਹ ਇਹ ਸਾਬਤ ਕਰਨਾ ਚਾਹੁੰਦੇ ਨੇ ਕਿ ਅਸੀਂ ਸਿੱਖਾਂ ਨੂੰ ਬੜਾ ਪਿਆਰ ਕਰਦੇ। ਹਾਲਾਂਕਿ ਉੱਥੇ ਅਜਿਹੀਆਂ ਘਟਨਾ ਪਾਕਿਸਤਾਨ ਦੇ ਵਿੱਚ ਬਹੁਤ ਸਾਰੀਆਂ ਹੁੰਦੀਆਂ ਨੇ, ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਕਈ ਇਹੋ ਜਿਹੀਆਂ ਐਗਜ਼ਾਮਪਲਾਂ ਨੇ, ਸਿੱਖਾਂ ਦੇ ਕਤਲ ਹੋਏ ਨੇ, ਸਿੱਖਾਂ ਦੀਆਂ ਕੁੜੀਆਂ ਨੂੰ ਅਗਵਾ ਵੀ ਕੀਤਾ ਜਾਂਦਾ, ਖਬਰਾਂ ਆਉਂਦੀਆਂ ਰਹਿੰਦੀਆਂ ਹੈਗੀਆਂ। ਠੀਕ ਹੈ, ਉੱਧਰ ਚੰਗੇ ਲੋਕ ਵੀ ਆ ਪਰ ਬਹੁਤ ਮਾੜੇ ਲੋਕ ਵੀ ਹੈਗੇ ਨੇ। ਉਹਨੂੰ ਧਿਆਨ ਵਿੱਚ ਰੱਖਦੇ ਹੋਏ ਵੀ ਸਿੱਖ ਭਾਈਚਾਰੇ ਨੂੰ ਇਸ ਮੌਕੇ ਬੜਾ ਸੋਚ ਸਮਝ ਕੇ ਚੱਲਣ ਦੀ ਲੋੜ ਹੈ ਕਿ ਅਸੀਂ ਪਹਿਲਾਂ ਹੀ ਸਿੱਖ ਕੌਮ ਨੇ ਹਿੰਦੂ ਮੁਸਲਮਾਨ ਦੀ ਲੜਾਈ ਦੇ ਵਿੱਚ ਬੜਾ ਨੁਕਸਾਨ ਹੋਇਆ, ਸੰਤਾਲੀ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ। ਉਹ ਸਾਨੂੰ ਪਿਛੋਕੜ ਧਿਆਨ ਵਿੱਚ ਰੱਖਦੇ ਸਾਨੂੰ ਅਜਿਹੇ ਫੈਸਲੇ ਲੈਣ ਤੋਂ ਪਹਿਲਾਂ ਸਾਨੂੰ ਸੁਚੇਤ ਰਹਿਣਾ ਪਊਗਾ।
ਕਿ ਨੁਕਸਾਨ ਹੋਵੇ। ਪੰਜਾਬ ਦਾ ਪਹਿਲਾਂ ਬਹੁਤ ਨੁਕਸਾਨ ਆ, ਪੰਜਾਬ ਮੁੜ ਤੋਂ ਐਡਾ ਵੱਡਾ ਜਿਹੜਾ ਨੁਕਸਾਨ ਆ ਉਹ ਨਹੀਂ ਝੱਲ ਸਕਦਾ ਔਰ ਨਾ ਹੀ ਝੱਲਣ ਜੋਗਾ ਹੈਗਾ। ਔਰ ਹੁਣ ਜਿਹੜੇ ਕਿਉਂਕਿ ਬਾਰਡਰ ਦੇ ਲੋਕ ਪਹਿਲਾਂ ਤੇ ਵਿਚਾਰੇ ਉੱਥੇ ਪੱਕੇ ਘਰ ਨਹੀਂ ਸੀ ਪਾਉਂਦੇ, ਹਮੇਸ਼ਾ ਕੱਚੇ ਘਰ ਪਾਉਂਦੇ ਵੀ ਕੱਚਿਆਂ ਘਰਾਂ ਦਾ ਕੋਈ ਨਹੀਂ, ਫਿਰ ਆ ਕੇ ਲਿਪ ਲੁੱਪ ਲਵਾਂਗੇ, ਡੰਗਰ ਉੱਦਾਂ ਹੀ ਛੱਡ ਆਉਂਦੇ। ਹੁਣ ਫਿਰ ਉਹ ਉਹਨਾਂ ਨੇ ਬੰਕਰ ਬਣਾ ਤਿਆਰ ਕਰ ਲਏ ਹੋਣਗੇ, ਸਮਾਨ ਜਾਂ ਉਹ ਰਿਸ਼ਤੇਦਾਰਾਂ ਦੇ ਆ ਜਾਣਗੇ। ਮਤਲਬ ਪੰਜਾਬ ਵਾਰ-ਵਾਰ ਕਿਉਂ ਉਜੜੇ, ਪੰਜਾਬੀ ਵਾਰ-ਵਾਰ ਕਿਉਂ ਨੁਕਸਾਨ ਝੱਲਣ, ਇਹਨੂੰ ਰੱਖ ਕੇ ਵੀ ਭਾਰਤ ਸਰਕਾਰ ਨੂੰ ਜਿਹੜਾ ਵਾ ਧਿਆਨ ਵਿੱਚ ਰੱਖਣਾ ਪਊਗਾ। ਪਰ ਜਦੋਂ ਜੰਗ ਲੱਗਦੀ ਆ, ਉਹ ਬੜਾ ਵਧੀਆ ਕਿਸੇ ਨੇ ਵਿਦਵਾਨ ਲਿਖਿਆ ਨਾ ਕਿ ਪਿਆਰ ਤੇ ਜੰਗ ਦੇ ਵਿੱਚ ਸਭ ਕੁਝ ਜਾਇਜ਼ ਆ, ਪਰ ਵਾਰ-ਵਾਰ ਫਿਰ ਉਹ ਇਹ ਜਿਹੜੀ ਕਹਾਵਤ ਆ ਪੰਜਾਬ ਤੇ ਨਹੀਂ ਢੁਕਣੀ ਚਾਹੀਦੀ ਹੈਗੀ। ਪਰ ਪਾਕਿਸਤਾਨ ਨੂੰ ਵਰਲਡ ਲੈਵਲ ਤੇ ਉਹ 'ਤੇ ਦਬਾਅ ਪਾਉਣਾ ਚਾਹੀਦਾ ਕਿ ਜਿਹੜਾ ਤੁਹਾਡਾ ਅੱਤਵਾਦ ਆ, ਜਿਹੜਾ ਤੁਹਾਡਾ ਅੱਤਵਾਦ ਸਪਾਂਸਰਡ ਆ, ਤੁਹਾਡੀਆਂ ਅਜਿਹੀਆਂ ਉੱਥੇ ਜਿਹੜੀਆਂ ਏਜੰਸੀਆਂ ਨੇ ਉਹਨਾਂ ਨੂੰ ਕੰਟਰੋਲ ਕਰਨਾ ਪਊਗਾ। ਨਹੀਂ ਤਾਂ ਜਿਸ ਜਿਸ ਮੁਲਕ ਨੇ ਅੱਤਵਾਦ ਨੂੰ ਪ੍ਰਮੋਟ ਕੀਤਾ ਉਹ ਖਤਮ ਹੋਇਆ। ਤੇ ਪਾਕਿਸਤਾਨ ਦੇ ਵਿੱਚ ਆਰਥਿਕ ਹਾਲਾਤ ਇੰਨੇ ਮਾੜੇ ਨੇ, ਗਰੀਬੀ ਇੰਨੀ ਆ, ਇਕਨੋਮਿਕਲੀ ਤੌਰ 'ਤੇ ਲੋਕਾਂ ਦਾ ਜਿਊਣਾ ਜਿਹੜਾ ਵਾ ਉਹ ਦੁੱਭਰ ਹੋਇਆ ਪਿਆ ਹੈਗਾ। ਤੇ ਅਜਿਹੇ ਹਾਲਾਤਾਂ 'ਚ ਇੱਕ ਸੱਚਾਈ ਇਹ ਵੀ ਹੈ ਕਿ ਉਹ ਇੰਡੀਆ ਨਾਲ ਲੜ ਨਹੀਂ ਸਕਦਾ, ਪਰ ਪੰਗੇ ਲੈਣੋਂ ਵੀ ਉਹ ਨਹੀਂ ਹਟਦਾ, ਜਿਸ ਕਰਕੇ ਉਹਨੂੰ ਜਿਹੜਾ ਖਮਿਆਜਾ ਵਰਲਡ ਲੈਵਲ 'ਤੇ ਭੁਗਤਣਾ ਪੈ ਰਿਹਾ ਹੈਗਾ। ਪਰ ਆਹ ਜਿਹੜਾ ਮਸਲਾ ਹੁਣ ਆਇਆ ਪਹਿਲਗਾਮ ਵਾਲਾ, ਪਹਿਲਗਾਮ ਤੋਂ ਪਹਿਲਾਂ ਹੀ ਬਹੁਤ ਵੱਡੇ ਜਿਹੜੇ ਨੇ ਅਟੈਕ ਹੋਏ ਨੇ, ਪਰ ਪਹਿਲੀ ਦਫਾ ਸੈਲਾਨੀਆਂ ਨੂੰ ਟਾਰਗੇਟ ਕੀਤਾ ਗਿਆ। ਜੋ ਸੈਲਾਨੀਆਂ ਨੂੰ ਟਾਰਗੇਟ ਕੀਤਾ ਜਾਂਦਾ ਤੇ ਲਾਜ਼ਮੀ ਤੌਰ 'ਤੇ ਭਾਰਤੀਆਂ ਦੇ ਵਿੱਚ ਗੁੱਸਾ, ਉਸ ਗੁੱਸੇ ਨੂੰ ਲੈ ਕੇ ਤੇ ਸਰਕਾਰ ਨੇ ਉਹਨੂੰ ਦੇਖਣਾ ਕਿ ਅਗਲਾ ਕਦਮ ਕੀ ਹੈ। ਪਰ ਨਾਲ ਦੀ ਨਾਲ ਉਹਨਾਂ ਨੇ ਐਡਵਾਈਜ਼ਰੀ ਵੀ ਜਾਰੀ ਕਰ ਦਿੱਤੀ ਹੈਗੀ ਆ ਕਿ ਇਸ ਮਸਲੇ ਦੇ ਵਿੱਚ ਮੀਡੀਆ ਨੂੰ ਹਦਾਇਤਾਂ ਵੀ ਜਾਰੀ ਕਰਤੀਆਂ, ਕਿਉਂਕਿ ਹੁਣ ਆਰਮੀ ਦੀ ਮੂਵਮੈਂਟ ਹੋਣੀ ਆ ਕਿ ਇਹ ਨਾ ਤੁਸੀਂ ਦਿਖਾਉਂਦੇ ਰਹੋ।
ਜੀ
ਜਿਵੇਂ ਬੰਬੇ ਅਟੈਕ ਹੋਇਆ ਸੀ ਤੇ ਉਹਨਾਂ ਨੂੰ ਟੀਵੀ ਸਾਰਾ ਦਿਖਾ ਰਹੇ ਸੀ, ਕਿਉਂਕਿ ਇੰਡੀਆ ਮੀਡੀਆ ਵੀ ਤੇ ਅੱਗ ਲਾਉਣ ਦੇ ਵਿੱਚ ਬਹੁਤ ਮਾਹਿਰ ਆ ਨਾ, ਟੀ ਆਰ ਪੀ ਦੇ ਚੱਕਰ ਦੇ ਵਿੱਚ ਜਾਂ ਏਜੰਡੇ ਸਰਕਾਰਾਂ ਦੇ ਪੋਲੀਟੀਕਲ ਪਾਰਟੀਆਂ ਦੇ ਏਜੰਡੇ ਦੇ ਵਿੱਚ ਅੱਗ ਲਾਉਂਦਾ ਹੈਗਾ।
ਜੀ
ਹਾਲਾਂਕਿ ਇਹ ਲੜਾਈ ਜਿਹੜੀ ਆ ਮੀਡੀਆ ਦਾ ਵੱਡਾ ਰੋਲ ਹੋ ਸਕਦਾ, ਜਿਵੇਂ ਪਹਿਲਗਾਮ ਨੂੰ ਕਿੰਨਾ ਜਿਹੜਾ ਮੀਡੀਆ ਨੂੰ ਮੀਡੀਆ ਨੇ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਹੜੇ ਪਹਿਲੂ ਦਿਖਾਉਣੇ ਚਾਹੀਦੇ ਨੇ ਉਹ ਦਿਖਾਏ ਨਹੀਂ, ਉਹ ਸਾਰੇ ਦਿਖਾਣੇ ਚਾਹੀਦੇ ਸੀ ਕਿ ਕੌਣ ਉੱਥੇ ਹਮਦਰਦੀ ਆ ਤੇ ਕੌਣ ਉੱਥੇ ਬੇਦਰਦੀ ਆ, ਪਰ ਉੱਥੇ ਹਮਦਰਦੀਆਂ ਨੂੰ ਦਿਖਾਇਆ ਨਹੀਂ ਗਿਆ। ਇਸ ਕਰਕੇ ਮੀਡੀਆ ਜਿਹੜਾ ਇੰਡੀਆ ਦਾ ਮੀਡੀਆ ਉਹ ਵੀ ਕੋਈ ਐਡੀ ਵੱਡੀ ਜਿਹੜੀ ਆ ਜਿਹੜੀ ਸਾਰਥਿਕ ਭੂਮਿਕਾ ਨਹੀਂ ਨਿਭਾ ਰਿਹਾ।